Punjab University Chandigarh 'ਚ ਫੀਸਾਂ ਦੇ ਵਾਧੇ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਪ੍ਰਦਰਸ਼ਨ ਕਰ ਰਹੇ ਵਿਦਿਆਰਥੀਆਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਵਿਦਿਆਰਥੀਆਂ ਵੱਲੋਂ ਵੱਖਰੇ ਅੰਦਾਜ਼ 'ਚ ਗੀਤ ਗਾ ਕੇ ਪ੍ਰਸ਼ਾਸਨ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਇਆ ਗਿਆ। ਪ੍ਰਦਰਸ਼ਨਕਾਰੀਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਐਸਐਫਐਸ ਦੇ ਨੇਤਾ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਮੌਕਾ ਪ੍ਰਸਤੀ ਦਾ ਇਤਿਹਾਸ ਸਾਰੀਆਂ ਸਰਕਾਰਾਂ ਦਾ ਰਿਹਾ ਤੇ ਉਵੇਂ ਉਹਨਾਂ ਨੇ ਇੱਥੇ ਆ ਕੇ ਰਿਐਕਟ ਕੀਤਾ। ਇੱਥੇ ਆ ਕੇ ਉਹਨਾਂ ਨੇ ਸਿਰਫ ਇਹ ਕਿਹਾ ਵੀ ਅਸੀਂ ਅੰਦਰ ਜਾ ਕੇ ਗੱਲ ਕਰਾਂਗੇ। ਅੰਦਰ ਜਾ ਕੇ, ਕਿਉਂਕਿ ਸਾਨੂੰ ਕਿਹਾ ਜਾ ਰਿਹਾ ਕਿ ਅਥਾਰਟੀ ਦਾ ਇੱਕ ਵੀ ਬੰਦਾ ਹੈ ਨਹੀਂਗਾ, ਸਾਰੇ ਐਕਟਿੰਗ ਨੇ, ਪਰ ਅੰਦਰ ਇਸ ਦੇ ਬਾਵਜੂਦ ਵੀ ਅੰਦਰ ਜਾ ਕੇ ਗੱਲ ਕਰਕੇ ਆਉਂਦੇ ਨੇ ਤੇ ਬਾਹਰ ਆ ਕੇ ਦੱਸਦੇ ਨੇ ਸਾਡੀ ਮੀਟਿੰਗ ਫਿਕਸ ਫਿਕਸ ਹੋ ਗਈ ਆ, ਤੇ ਇੱਥੇ ਮਿੰਟ ਇੱਕ ਬਹਿ ਕੇ ਸਾਨੂੰ ਦਿਖਾ ਕੇ ਮੁੜ ਕੇ ਉਧਰ ਨੂੰ ਚਲੇ ਜਾਂਦੇ ਨੇ। ਮਤਲਬ ਇਹ ਬਿਲਕੁਲ ਜਿਹੜੀ ਡਬਲ ਸਟੈਂਡਰਡ ਜਿਹੜਾ ਚਿਹਰਾ ਹੈਗਾ ਗਵਰਨਮੈਂਟ ਦਾ, ਤੇ ਮੁੱਦੇ ਤੇ ਗੱਲ ਨਹੀਂ ਹੋ ਰਹੀ, ਪੋਲੀਟੀਕਲ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਇੱਕ ਪਾਸੇ ਵੀਆਈਪੀ ਕਲਚਰ ਨੂੰ ਬੰਦ ਕਰਨ ਦੀ ਗੱਲ ਹੋ ਰਹੀ ਆ ਤੇ ਲਾਹੋ ਲਸ਼ਕਰ ਲੈ ਕੇ ਸਟੂਡੈਂਟ ਨਾਲ ਜਿਹੜੀ ਪੰਜਾਬ ਸਰਕਾਰ ਹੈ ਉਹ ਗੱਲ ਵੀ ਨਹੀਂ ਕਰ ਰਹੀ।
ਦੂਜੇ ਪਾਸੇ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਪੂਰਾ ਕਰਨ ਦਾ ਭਰੋਸਾ ਦਿਵਾਉਣ ਆਏ ਟੈਕਨੀਕਲ ਐਜੂਕੇਸ਼ਨ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹ ਵਿਦਿਆਰਥੀਆਂ ਦੇ ਨਾਲ ਨੇ ਤੇ ਜਲਦ ਹੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
हमने स्टूडेंट अथॉरिटी के साथ और पंजाब सरकार की एक जॉइंट मीटिंग तय कर दी है। मंडे को दोनों मिलेंगे और जो भी विवाद है वो ख़त्म हो जाएगा।
देखा जा रहा है काफ़ी समय हो गया है विवाद को चलते हुए।
I am with the student. Students के साथ गलत हो रहा है, उनकी फीस कम होनी चाहिए, जो पर्चे हैं वो वापस होने चाहिए।
पंजाब सरकार की तरफ से क्या कहना है?
I am with
Punjab सरकार की तरफ से क्या राय है?
पंजाब सरकार यही चाहती है।
ਸਰਕਾਰ ਨੂੰ ਚਾਹੀਦਾ ਹੈ ਕਿ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਤਾਂ ਕਿ ਪੜ੍ਹਾਈ ਛੱਡ ਪਿਛਲੇ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਵਿਦਿਆਰਥੀ ਧਰਨਿਆਂ ਦੀ ਥਾਂ ਕਲਾਸਾਂ 'ਚ ਆਪਣਾ ਸਮਾਂ ਲਗਾਉਣ। Chandigarh ਤੋਂ ਮਨਮੋਹਨ ਸਿੰਘ, Jagbani ਟੀਵੀ।